ਸਤ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਮਨਜਿੰਦਰ ਸਿੰਘ ਲਾਲਪੁਰਾ ਹੁਣੇ-ਹੁਣੇ ਮੈਂ ਖਬਰ ਵੇਖ ਰਿਹਾ ਸੀ ਕਿ ਵਿਕਰਮ ਮਜੀਠੀਏ ਦੇ ਘਰੇ ਵਿਜੀਲੈਂਸ ਨੇ ਰੇਡ ਕੀਤੀ ਹੈ ਜਿਹੜੇ ਲੋਕ ਆਪਣਾ ਕਰਦਾਰ ਸਾਫ਼ ਦੱਸਦੇ ਨੇ ਤੇ ਦੂਜਿਆਂ ਤੇ ਉਂਗਲੀਆਂ ਚੁੱਕਦੇ ਨੇ ਅੱਜ ਉਹਨਾਂ ਦੇ ਘਰੇ ਰੇਡ ਹੋਈ ਹੈ ਬਾਕੀ ਆਪਣਾ ਕਰਦਾਰ ਕਿੰਨਾ ਕੁ ਪਵਿੱਤਰ ਆ ਮਜੀਠੀਏ ਦਾ ਇਹ ਤਾਂ ਸਾਰੇ ਲੋਕਾਂ ਨੂੰ ਪਤਾ ਹੈ ਅੱਜ ਜਦੋਂ ਵੀ ਮਜੀਠੀਏ ਦੀ ਗੱਲ ਚੱਲਦੀ ਹੈ ਤੇ ਜਿੰਨਾ ਗੰਦ ਇਹਨਾਂ ਨੇ ਪੰਜਾਬ ਦੇ ਵਿੱਚ ਪਾ ਛੱਡਿਆ ਸੀ ਉਹਦੀ ਯਾਦ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ ਆ ਜਾਂਦੀ ਆ ਅਕਾਲੀ ਦਲ ਨੂੰ ਡੋਬਣ ਵਾਲਾ ਮਜੀਠੀਆ ਮਹਿਰਾਨ ਆ ਜਿਹੜਾ ਆਪਣੇ ਆਪ ਨੂੰ ਬੜਾ ਬਹਾਦਰ ਸਮਝਦਾ ਅੱਜ ਜਦੋਂ ਉੱਥੇ ਵਿਜੀਲੈਂਸ ਗਈ ਫਲਾਣੇ ਨੂੰ ਆ ਲੈੰਦੋ ਜੀ ਫਲਾਣੇ ਕੈਮਰੇ ਵਾਲੇ ਸੱਦ ਲੋ ਜੀ ਫਲਾਣੇ ਨੂੰ ਸੱਦ ਲੋ ਕੀ ਹੋਇਆ ਮਰ ਚੱਲਿਆ ਜੇ ਰੇਡ ਪੈ ਗਈ ਆ ਤੇ ਕੁਰਸੀ ਢਾ ਕੇ ਰਾਮ ਨਾਲ ਬਾਹਰ ਬੈ ਉਹਨਾਂ ਕੋਲ ਕਰ ਲੋ ਰੇਡ ਫੋਲੋ ਜੋ ਫੁੱਲਣਾ ਉਹ ਦਿਲ ਰੱਖ ਹੁਣ ਦਿਲ ਲੋਕਾਂ ਤੇ ਸਵਾਲ ਚੁੱਕਣੇ ਲੋਕਾਂ ਦੇ ਕਰਤਾਰ ਖੁਸ਼ੀ ਲੋਕਾਂ ਦੀ ਕਰਨੀ ਅੱਜ ਜਦੋਂ ਆਪਣੀ ਵਾਰੀ ਆਈ ਹੈ ਤੇ ਹੁਣ ਰੋਈ ਤੁਰਿਆ ਜਾਣਾ ਤੇ ਤੂੰ ਹੀ ਆਣਾ ਨਾ ਹਣਾ ਰੋਈ ਤੁਰੀ ਜਾਣਾ ਰੋਈ ਤੁਰੀ ਜਾਂਦੇ ਹੁਣ ਤੂੰ ਕਿਉਂ ਰੋਣਾ ਬਈ ਦਿਲ ਰੱਖ ਹੁਣ ਕੀ ਹੋ ਜਾਊਗਾ ਪਰਚਾ ਨਾ ਕੀ ਹੋ ਜਾਊਗਾ ਰੋਣਾ ਕਿਉਂ ਆ ਇੱਕ ਬੰਨੇ ਕਹੀ ਜਾਂਦਾ ਜੀ ਪਰਚੇ ਦੇ ਦਿਓ ਜਿੰਨੇ ਦੇਣੇ ਆ ਤੇ ਫਿਰ ਦੇ ਲੈਣਦੇ ਉਹਨਾਂ ਨੂੰ ਆਰਾਮ ਨਾਲ ਬਹਿ ਜੇ ਰੇਡ ਪੈ ਹੀ ਗਈ ਆ ਤੇ ਮੈਂ ਮਜੀਠੀਆ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਕੁਰਸੀ ਬਾਹਰ ਢਾਓ ਜੇ ਤੁਸੀਂ ਗਲਤ ਨਹੀਂ ਹੋ ਕੀ ਪ੍ਰਵਾਹ ਹੈ ਆਰਾਮ ਨਾਲ ਕੁਰਸੀ ਬਾਹਰ ਡਾਓ ਉਹਨਾਂ ਨੂੰ ਕਰੋ ਜੀ ਜਾਓ ਜੀ ਰੇਡ ਕਰੋ ਜੋ ਲੱਭਦਾ ਉਹਦੀ ਤੁਹਾਡੇ ਤੇ ਕਾਰਵਾਈ ਕਰ ਦੇਣ ਤੇ ਜੇ ਆਪਾਂ ਸੱਚੇ ਹੋਵਾਂਗੇ ਤੇ ਡਰ ਕਾਦਾ ਤੇ ਜੇ ਸੱਚੇ ਨਹੀਂ ਤੇ ਫਿਰ ਫਲਾਣੇ ਨੂੰ ਸੱਦ ਲਓ ਜੀ ਫਲਾਣੇ ਨੂੰ ਸੱਦ ਲਓ ਜੀ ਫਲਾਣਾ ਆ ਲੈਣ ਦੋ ਜੀ ਸੋ ਮਜੀਠੀਆ ਸਾਹਿਬ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਗੰਦੀ ਰਾਜਨੀਤੀ ਜਿਹੜੀ ਤੁਸੀਂ ਬੜਾ ਲੰਮਾ ਸਮਾਂ ਕੀਤੀ ਹੈ ਕਾਨੂੰਨ ਸਾਰਿਆਂ ਲਈ ਇੱਕ ਹੈ ਹੁਣ ਤੁਸੀਂ ਕਹੀ ਜਾਂਦੇ ਜੀ ਭਗਵੰਤ ਮਾਨ ਨੇ ਸਿਆਸੀ ਬਦਲਾਖੋਰੀ ਕਰਨ ਡਿਆ ਭਗਵੰਤ ਮਾਨ ਤੇ ਤਾਂ ਸਿਆਸੀ ਬਦਲਾਖੋਰੀ ਮੰਨੀਏ ਨਾ ਜੇ ਭਗਵੰਤ ਮਾਨ ਨੇ ਆਪਣੇ ਨਹੀਂ ਫੜੇ ਦੇ ਭਗਵੰਤ ਮਾਨ ਨੇ ਤੇ ਮੰਤਰੀ ਵੀ ਫੜ ਲਏ ਆਪਣੇ ਐਮ ਐਲ ਏ ਵੀ ਫੜ ਲਏ ਹਰ ਰਿਸ਼ਵਤਖੋਰ ਅਫਸਰ ਵੀ ਫੜ ਲਏ ਭਗਵੰਤ ਮਾਨ ਦੀ ਬਦਲਾਖੋਰੀ ਤਾਂ ਅਸੀਂ ਤਾਂ ਮੋਹਰ ਲਾ ਦਈਏ ਜੇ ਕੱਲਾ ਤੁਹਾਡੇ ਦਿਵਾਲੇ ਹੋਇਆ ਆਮ ਆਦਮੀ ਪਾਰਟੀ ਵਾਲੇ ਕਿਸੇ ਨੂੰ ਕੋਹ ਨਹੀਂ ਆਖਿਆ ਫਿਰ ਤੁਸੀਂ ਕਹਿ ਦਈਏ ਠੀਕ ਆ ਜੀ ਮੁੱਖ ਮੰਤਰੀ ਪੰਜਾਬ ਨੇ ਬਾਕੀ ਇਹ ਡਿਪਾਰਟਮੈਂਟ ਦੇ ਕੰਮ ਨੇ ਆ ਨਿਗੇਨੇਕੇ ਕੰਮਾਂ ਦੇ ਵਿੱਚ ਹੁਣ ਮੁੱਖ ਮੰਤਰੀ ਥੋੜਾ ਪੈਂਦਾ ਫਿਰੂਗਾ ਕਿ ਫਲਾਣੇ ਨੂੰ ਫੜ ਲਓ ਫਲਾਣੇ ਦੇ ਰੇਡ ਕਰ ਲਓ ਬਾਕੀ ਗੱਲ ਇਹ ਹੈ ਕਿ ਜੇ ਵਿਜਿਲੈਂਸ ਨੇ ਕੋਈ ਤੁਹਾਡੇ ਦੇ ਰੇਡ ਕੀਤੀ ਆ ਤਾਂ ਕਿਸੇ ਕਾਰਨਾ ਕਰਕੇ ਕੀਤੀ ਹੋਊਗੀ ਬਾਕੀ ਦਿਲ ਰੱਖੀਦਾ ਹੁੰਦਾ ਘੋੜਿਆਂ ਦੇ ਜਿਹੜਾ ਬੰਦਾ ਨਾ ਤੈਨੂੰ ਕੰਮ ਪੈਂਦੇ ਵੱਲੇ ਤੇ ਮਰਦ ਉਹ ਹੀ ਆ ਜਿਹੜਾ ਹੱਸ ਕੇ ਚੱਲੇ ਤੇ ਹੁਣ ਚੀਕਾ ਨਾ ਮਾਰ ਹੁਣ ਉਹਨਾਂ ਨੂੰ ਇਨਵੈਸਟੀਗੇਸ਼ਨ ਜਿਹੜੀ ਉਹ ਕਰਨ ਦੇ ਬਾਕੀ بڑے ਘਰ ਜਾੜੇ ਆ ਤੁਸੀਂ ਪਹਿਲਾਂ ਇਹ ਤੁਹਾਨੂੰ ਵੀ ਪਤਾ ਬੜੀਆਂ ਮਾਵਾਂ ਦੀਆਂ ਕੁੱਖਾਂ ਜਿਹੜੀਆਂ ਜਿਹੜੇ ਇੱਕ ਮਾਂ ਆਪਣੇ ਬੱਚੇ ਮਾਂ ਪਿਓ ਇੱਕ ਬੱਚਾ ਆਪਣਾ ਪਾਲਦਾ ਕਿੰਨੀ ਮਿਹਨਤ ਦੇ ਨਾਲ ਤੇ ਜਦੋਂ ਜਵਾਨ ਹੁੰਦਾ ਤੇ ਤੁਹਾਡੇ ਹੱਲਿਆਂ ਦੇ ਨਸ਼ੇ ਨੇ ਜਿਹੜਾ ਖਾਲਿਆ ਹੀ ਪੰਜਾਬ ਯਾਦ ਆ ਤੁਹਾਨੂੰ ਸਾਰਾ ਕੁਝ ਡੀਐਸਪੀ ਨੇ ਤੁਹਾਡਾ ਨਾਮ ਲੈਤਾ ਕਿ ਇਹ ਬੰਦੇ ਜਿਹੜੇ ਆ ਨਸ਼ੇ ਦੇ ਵਿੱਚ ਵੇਚਣ ਵਾਲੇ ਆ ਡੀਐਸਪੀ ਭੋਲੇ ਨੇ ਨਾਂ ਲਿਆ ਸੀ ਅੱਜ ਆਪਾਂ ਲੋਕਾਂ ਨੂੰ ਕਹੀ ਜਾਂਦੇ ਆ ਜੀ ਮੈਂ ਨਸ਼ਾ ਨਹੀਂ ਵੇਚਦਾ ਮੈਂ ਨਹੀਂ ਨਸ਼ਾ ਵੇਚਦਾ ਲੋਕਾਂ ਨੂੰ ਕੀ ਦੱਸੇ ਡੀਐਸਪੀ ਭੋਲਾ ਕੌਣ ਤੇ ਡੀਐਸਪੀ ਭੋਲਾ ਉਹਦਾ ਤੇਰਾ ਨਾਂ ਲੈ ਕੇ ਗਿਆ ਇਸ ਕਰਕੇ ਹੁਣ ਜੇ ਵਿਜੀਲੈਂਸ ਮੈਂ ਜ਼ਿਆਦਾ ਨਹੀਂ ਕਹਿਣਾ ਮੈਂ ਤਾਂ ਇਹ ਕਹਿਣਾ ਵੀ ਜਿਹੜਾ ਬੰਦਾ ਆਪਣਾ ਦਾਮਨ ਕਹਿੰਦਾ ਮੇਰਾ ਬੜਾ ਪਵਿੱਤਰ ਆ ਤੇ ਦੂਜਿਆਂ ਦੇ ਰੋਜ਼ ਉੱਠ ਕੇ ਪੰਜਾਬੀ ਭਾਸ਼ਾ 'ਚ ਕੀ ਕਹਿਣਾ ਰੋਜ਼ ਉੱਠ ਕੇ ਕੋਈ ਨਾ ਕੋਈ ਪੋਸਟ ਪਾ ਦਿੰਦਾ ਵਾ ਤੇ ਹੁਣ ਜਦੋਂ ਆਪਣੀ ਵਾਰੀ ਆਈ ਆ ਹੁਣ ਕਿਉਂ ਚੀ ਚੀ ਕਰਨ ਡਿਆ ਮਾਝੇ ਵਾਲਿਆਂ ਮਾਝੇ ਵਾਲੇ ਆਪਾਂ ਦਿਲ ਰੱਖ ਦਿਲ ਕੋਈ ਨਹੀਂ ਹੁੰਦਾ ਪਰਚਾ ਪਰਚਾਣਾ ਪਰਚੇ ਮੜੀਆਂ ਨਾਲ ਹੀ ਚਲ ਜਾਣੇ ਆ ਕੋਈ ਫਰਕ ਨਹੀਂ ਪੈਣ ਲੱਗਾ ਇੰਨੀ ਗੁਮਰਾ ਖਾਦੀ ਪੀਤੀ ਬੈਠੇ ਆ ਤੇ ਜੇ ਹੁਣ ਵਿਜੀਲੈਂਸ ਆਈ ਗਈ ਆ ਤੇ ਰਾਮਨਾ ਨਾ ਕੁਰਸੀ ਬਾਹਰ ਢਾ ਸਾਡੇ ਮਾਝ ਵਾਲਿਆਂ ਦੀ ਬੇਇੱਜ਼ਤੀ ਨਾ ਕਰਾ ਤੇ ਉਹਨਾਂ ਨੂੰ ਕਹਿ ਬਈ ਪਾਉ ਜਾਓ ਜੋ ਫੋਲਣਾ ਫੋਲੋ ਉਦਾਂ ਤੇ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਆ ਜੀ ਇਹ ਮੈਂ ਤੇ ਹੁਣ ਵਿਜਨ ਅੰਸ ਦੇ ਅੱਗੇ ਚੀਕਾ ਮਾਰੀ ਜਾਂਦਾ ਫਲਾਣਾ ਕੌਣ ਆ ਜੀ ਫਲਾਣਾ ਕੌਣ ਆ ਜੋ ਮਰਜੀ ਹੋਵੇ ਹਾਂ ਜਿਹੜਾ ਮਰਜੀ ਹੋਵੇ ਕੀ ਪ੍ਰਵਾਹ ਆ ਯਾਰ ਪਰ ਜਦੋਂ ਡਰ ਹੋਵੇ ਕਾਗਜ਼ ਘਰੇ ਪਏ ਹੋਣ ਜਦੋਂ ਡਰ ਹੋਵੇ ਕਿ ਕੁਝ ਫੜਿਆ ਨਾ ਜਾਵੀ ਤੇ ਉਦੋਂ ਤੇ ਫਿਰ ਆਪਾਂ ਚੀਕਾਂ ਮਾਰਦੀਆਂ ਜੀ ਬਾਕੀ ਮਜੀਠੀਆ ਜੀ ਜੇ ਆਪਾਂ ਲੋਕਾਂ ਨੂੰ ਗੱਲਾਂ ਕਰਨ ਦੀ ਹਿੰਮਤ ਰੱਖਦੇ ਆ ਤੇ ਹੁਣ ਸੁਣਨ ਦੀ ਵੀ ਰੱਖਣੀ ਪੈਣੀ ਐ ਤੇ ਹੁਣ ਤੇਰੀ ਕੱਲੀ ਕੱਲੀ ਗੱਲ ਦਾ ਜਵਾਬ ਦਿਆ ਕਰਾਂਗੇ ਸਾਨੂੰ ਅਸੀਂ ਇੱਕ ਚੰਗੇ ਵਧੀਆ ਢੰਗ ਦੇ ਲੀਡਰ ਬਣਨਾ ਚਾਹੁੰਦੇ ਆ ਤੇ ਜਿਹੜੇ ਬਦਲਾਖੋਰੀ ਦੇ ਵਿੱਚ ਕਦੇ ਨਾ ਆਈਏ ਛੋਟੀਆਂ-ਛੋਟੀਆਂ ਲੋਕਾਂ ਦੇ ਘਰੇਲੂ ਮਸਲਿਆਂ ਦੇ ਵਿੱਚ ਨਾ ਪਈਏ ਭਾਰਤ ਤੁਹਾਡੇ ਵਰਗੇ ਜਿਹੜੇ ਅਨਸਿੱਖੇ ਲੀਡਰ ਆ ਜਿਹੜੇ ਜਿਨ੍ਹਾਂ ਦੇ ਤੁਕੇ ਲੱਗੇ ਆ ਜਿਹੜੇ ਆਪਣੇ ਜੀਜੀਆਂ ਕਰਕੇ ਲੀਡਰ ਬਣ ਗਏ ਜਿਹੜੇ ਤਰਲੇ ਮਾਰ ਕੇ ਲੀਡਰ ਬਣ ਗਏ ਜਿਹੜੇ ਭੈਣ ਨੂੰ ਕਹਿ ਕੇ ਲੀਡਰ ਬਣ ਕੇ ਗਏ ਨੂੰ ਕਹ ਮੈਨੂੰ ਵੀ ਟਿਕਟ ਦਵੇ ਤੇ ਮੈਂ ਵੀ ਲੀਡਰ ਬਣਾ ਉਹ ਮੱਝ ਦੇ ਜਰਨੈਲ ਕਿਵੇਂ ਹੋ ਸਕਦੇ ਆ ਉਹ ਕਿਦਾਂ ਮੱਝ ਦੇ ਜਰਨੈਲ ਬਣ ਕੇ ਤਰਲੇ ਮਾਰ ਕੇ ਬਣੇ ਲੀਡਰ ਕਦੇ ਮੱਝ ਦੇ ਜਰਨੈਲ ਨਹੀਂ ਹੁੰਦੇ ਤੇ ਤੂੰ ਕੋਈ ਲੀਡਰ ਲੂਡਰ ਨਹੀਂ ਹੈਗਾ ਤੂੰ ਇੱਕ ਤਰਲੇ ਮਾਰ ਕੇ ਬਣਿਆ ਲੀਡਰ ਆ ਤਰਲੇ ਮਾਰ ਕੇ ਬਾਦਲ ਸਾਹਿਬ ਦੇ ਪੈਰਾਂ 'ਚ ਬਹਿ ਗਿਆ ਹੁੰਦੇ ਨੂੰ ਯਾਦ ਹੈ ਬਾਦਲ ਸਾਹਿਬ ਨੇ ਜਦੋਂ ਕਹਿਤਾ ਸੀ ਸੁਖਬੀਰ ਬਾਦਲ ਨੂੰ ਕਿ ਪੁੱਤ ਰਿਸ਼ਤੇਦਾਰ ਜਿਹੜੇ ਰਾਜਨੀਤੀ 'ਚ ਨਹੀਂ ਲਈਦੇ ਇਹ ਖਰਾਬ ਕਰਦੇ ਹੁੰਦੇ ਆ ਤੇ ਉਹਨੇ ਕੋਦੋਂ ਹੀ ਬਾਦਲ ਸਾਹਿਬ ਦੀ ਅੱਖ ਜਿਹੜੀ ਸੀ ਉਹ ਪਾਰਖੂ ਹੀ ਉਹਨੇ ਕਿਹਾ ਇਹ ਮੈਨੂੰ ਬੰਦਾ ਠੀਕ ਨਹੀਂ ਲੱਗਦਾ ਜੇ ਇਹਨੂੰ ਤੂੰ ਰਾਜਨੀਤੀ 'ਚ ਲਿਆ ਤੇ ਇਹਨੇ ਤੈਨੂੰ ਵੀ ਖਰਾਬ ਕਰਨਾ ਹੀ ਤੇ ਪਾਰਟੀ ਨੂੰ ਵੀ ਖਰਾਬ ਕਰੂਗਾ ਤੇ ਉਹ ਹੀ ਗੱਲ ਹੋ ਗਈ ਤੂੰ ਤਾਂ ਕਾਲੀ ਦੇ ਲਈ ਲੈ ਕੇ ਬਹਿ ਗਿਆ ਉਹਦਾ ਤੂੰ ਬਾਦਲ ਸਾਹਿਬ ਦੇ ਪੈਰੀ ਪਾ ਕੇ ਲੰਮਾ ਪੈ ਗਿਆ ਜਿਵੇਂ ਪਤਾ ਨਾ ਉਹ ਚੜਾਈ ਚੜਦੇ ਆ ਲੰਮੇ ਪੈ ਪੈ ਕੇ ਉਵੇਂ ਲੰਮੇ ਪੈ ਕੇ ਤੇ ਫਿਰ ਤੂੰ ਇਹ ਰਾਜਨੀਤੀ 'ਚ ਆਇਆ ਹਾਂ ਤੇ ਚਲੋ ਉਦੋਂ ਸਾਡੀ ਭੈਣ ਹਰਸਿਮਰਤ ਨੇ ਵੀ ਤਰਲਾ ਦਰਲਾ ਮਾਰਿਆ ਜੀ ਮੇਰਾ ਭਰਾ ਵਾ ਕਿਸੇ ਪਾਸੇ ਲੱਗ ਜੂਗਾ ਤੇ ਫੇਰ ਤੈਨੂੰ ਉਦੋਂ ਜਾ ਕੇ ਰਾਜਨੀਤੀ ਦੇ ਵਿੱਚ ਪੈਰ ਪਾਇਆ ਪਰ ਜਿਹੜੇ ਪਰਿਵਾਰ ਨੇ ਤੇਰਾ ਪੈਰ ਪਾਇਆ ਤੂੰ ਉਹਨੂੰ ਹੀ ਖਾ ਗਿਆ ਐਡਾ ਮਾੜਾ ਬੰਦਾ ਉਹਨੂੰ ਤੇ ਅੱਜ ਤੂੰ ਹੁਣ ਚੀਕਾਂ ਮਾਰਨ ਧਿਆਵਾ ਜੇ ਵਿਜੀਲੈਂਸ ਆ ਗਈ ਆ ਤੇ ਕੁਝ ਨਹੀਂ ਹੁੰਦਾ ਬਾਕੀ ਚਲੋ ਆਪਣੀਆਂ ਲੜਾਈਆਂ ਚੜਾਈਆਂ ਚੱਲਦੀਆਂ ਰਹਿਣੀਆਂ ਵਾ ਸਰਦਾਰਾਂ ਆਂਗੂੰ ਕੁਰਸੀ ਢਾਹ ਦੁਨੀਆ ਵੇਖਣ ਢਈ ਆ ਤੇ ਐਵੇਂ ਬੇਇੱਜ਼ਤੀ ਨਾ ਕਰਾਂ ਮਾਜੇ ਦੀ ਤੇ ਕੁਰਸੀ ਢਾਹ ਕੇ ਤੇ ਪਾਪ ਪੋਸਟ ਵੀ ਜਾਓ ਜਿਹੜੀ ਤਲਾਸ਼ੀ ਕਰਨੀ ਆ ਕਰ ਲੋ ਹੁਣ ਕਦੇ ਉਹ ਚੈਨਲ ਨੂੰ ਆਵਾਜ਼ ਮਾਰੋ ਕਦੇ ਉਹ ਚੈਨਲ ਨੂੰ ਆਵਾਜ਼ ਮਾਰੋ ਕੀ ਪ੍ਰਵਾਹ ਹੈ ਜੇ ਆਪਾਂ ਸੱਚਿਆਂ ਤੇ ਕੀ ਫਰਕ ਪੈਂਦਾ ਪਰਚੇ ਪੈ ਜਾਣਗੇ 15 20 ਦਿੱਤੇ ਤੇ ਹੋਰ ਕੀ ਫਰਕ ਪੈ ਜੂਗਾ ਉਹੀ ਗੱਲ ਫਿਰ ਮੈਂ ਕਿੰਨਾ ਵੀ ਪਰਚੇ ਮੜੀਆਂ ਨਾਲ ਹੀ ਤੇ ਜਾਣੇ ਆ ਇੰਨੀ ਪ੍ਰਵਾਹ ਨਹੀਂ ਕਰੀਦੀ ਉਹ ਭਗਵੰਦ ਮਾਨ ਦਾ ਨਾਮ ਲਈ ਜਨਾ ਭਗਵੰਦ ਮਾਨ ਨੇ ਤੁਹਾਨੂੰ ਭੇਜਤਾ ਭਗਵੰਦ ਮਾਨ ਨੇ ਤੁਹਾਨੂੰ ਭੇਜਤਾ ਤੇ ਜੋ ਕੋਹ ਤੇਰੇ ਰਾਜ ਦੇ ਵਿੱਚ ਤੇ ਤੇਰੇ ਬੰਦੇ ਕਰਦੇ ਰਹੇ ਉਹ ਤੋਂ ਤੁਸੀਂ ਫਿਰ ਕਰਵਾਉਂਦੇ ਰਹੇ ਤੇ ਸਾਰਾ ਕੁਝ ਫਿਰ ਮੁੱਖ ਮੰਤਰੀ ਤੇ ਤੁਸੀਂ ਹੋ ਅਕਾਲੀ ਦਲ ਦੇ ਵੇਲੇ ਮਾਝੇ ਦੇ ਵਿੱਚ ਚੰਗੇ ਚੰਗੇ ਲੀਡਰ ਤੋਂ ਨਾਪ ਛੱਡੇ ਇੱਕ ਆਪਣਾ ਧੜਾ ਬਣਾਉਂਦੇ ਚੱਕਰ ਦੇ ਵਿੱਚ ਜਿਹੜੇ ਚੰਗੇ ਲੀਡਰ ਹੀ ਉਹ ਮਾਰ ਕੇ ਸੁੱਟਦੇ ਜੋ ਚਾਬਲੂ ਸੀਲੇ ਆਪਣੇ ਨਾਲ ਜੋੜ ਲੇ ਸੋ ਇਸ ਕਰਕੇ ਅੱਜ ਜੇ ਤਰ ਤੇ ਭੀੜ ਪਈ ਆ ਅਸੀਂ ਕੋਈ ਕਾਨੂੰਨੀ ਜੋ ਵੀ ਡਿਪਾਰਟਮੈਂਟ ਨੇ ਕਾਰਵਾਈ ਕੀਤੀ ਆ ਉਹ ਕਾਨੂੰਨ ਦੇ ਤਹਿ ਤਾ ਕਾਨੂੰਨ ਸਾਰਿਆਂ ਲਈ ਬਰਾਬਰ ਆ ਜੇ ਸੱਚਾ ਹੋਏਗਾ ਤਾਂ ਕੋਈ ਗੱਲ ਨਹੀਂ ਜੇ ਗਲਤ ਹੋਏਗਾ ਤਾਂ ਫਿਰ ਪਰਚੇ ਤਾਂ ਹੋਣੀ ਬਾਕੀ ਤਰਲੇ ਨਾ ਮਾਰ ਮੇਰਾ ਵੀ ਤੇ ਚੀਕਾ ਨਾ ਮਾਰ ਤੇ ਨਾ ਉਹ ਤੇਰਾ ਹੀ ਡੈਲਗਾ ਰੁਹੀ ਤੁਰਿਆ ਜਾਂਦਾ ਰੁਹੀ ਤੁਰਿਆ ਜਾਂਦਾ ਉਹ ਜਦੋਂ ਪੰਜਾਬੀ ਦੀ ਹਕਾਬਾ ਦਾ ਪੰਜਾਬੀ ਸਮਝ ਜਾਣਗੇ ਵੀ ਜੇ ਕਿਤੇ ਕਰੀਏ ਤਾਂ ਬਾਕੀ ਜਗ੍ਹਾ ਰੱਖਣੀ ਚਾਹੀਦੀ ਆ ਤੇ ਹੁਣ ਤਗੜਾ ਹੋ ਮੇਰਾ ਭਰਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ